ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਦੇਸ਼ ਦੀਆਂ ਬਹੁਤ ਸਾਰੀਆਂ ਪਾਰਟੀਆਂ ਨੇ ਮੰਗ ਕੀਤੀ ਹੈ ਕਿ ਪਾਰਲੀਮੈਂਟ ਦਾ ਵਿਸ਼ੇਸ਼ ਸੈਸ਼ਨ ਸੱਦਿਆ ਜਾਣਾ ਚਾਹੀਦਾ ਤੇ ਕੇਂਦਰ ਸਰਕਾਰ ਨੇ ਵਿਸ਼ੇਸ਼ ਸੈਸ਼ਨ ਸੱਦਣ ਦੀ ਬਜਾਏ ਮੌਨਸੂਨ ਸੈਸ਼ਨ ਜਿਹੜਾ ਉਹ ਸੱਦ ਲਿਆ। ਮੌਨਸੂਨ ਸੈਸ਼ਨ ਜਿਹੜਾ 21 ਜੁਲਾਈ ਤੋਂ ਹੋਣਾ, ਉਹਦੇ ਲਈ ਸਮਾਂ ਬਹੁਤ ਪਿਆ ਹੈ ਤੇ ਜਿਹੜੇ ਮੁੱਦੇ ਤੇ ਮੰਗ ਕੀਤੀ ਜਾ ਰਹੀ ਸਿੰਦੂਰ ਆਪਰੇਸ਼ਨ, ਉਹਦੇ ਤੇ ਵਿਰੋਧੀ ਪਾਰਟੀਆਂ ਤੇ ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਰਾਹੁਲ ਗਾਂਧੀ, ਉਹ ਜਿੱਥੇ ਵੀ ਜਾਂਦੇ ਉਹ ਮੰਗ ਕਰਦੇ ਵੀ ਇਹਦੇ ਦੇਸ਼ ਨੂੰ ਦੱਸਿਆ ਜਾਣਾ ਚਾਹੀਦਾ ਵੀ ਕੀ ਹੋਇਆ, ਕਿਉਂ ਅਸੀਂ ਅਮਰੀਕਾ ਦੇ ਥੱਲੇ ਝੁਕ ਗਏ, ਕਿਉਂ ਅਮਰੀਕਾ ਦੇ ਥੱਲੇ ਇੰਨੇ ਦਬਾਅ 'ਚ ਆ ਗਏ। ਉਹਨਾਂ ਪਿਛਲਾ ਸਮਾਂ ਵੀ ਉਹ ਯਾਦ ਕਰਦੇ ਆ ਵੀ ਜਦੋਂ 1971 ਦਾ ਵੇਲਾ ਸੀਗਾ, ਉਦੋਂ ਸਾਡਾ ਦੇਸ਼ ਇੰਨਾ ਮਜ਼ਬੂਤ ਵੀ ਨਹੀਂ ਸੀਗਾ। ਉਦੋਂ ਜਿਹੜੇ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ, ਉਹਨਾਂ ਨੇ ਡਟ ਕੇ ਅਮਰੀਕਾ ਦਾ ਵਿਰੋਧ ਕੀਤਾ ਸੀਗਾ ਤੇ ਐਰਕੀ ਕਿਉਂ ਅਸੀਂ ਇਹ ਸਾਰਾ ਕੁਝ ਕੀਤਾ। ਤੇ ਜਸਪਾਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਕਿ ਸਪੈਸ਼ਲ ਸੈਸ਼ਨ ਸੱਦਣ ਦੇ ਮੁੱਦੇ ਦੇ ਉੱਪਰ ਕਿਉਂ ਸਰਕਾਰ ਪਿੱਛੇ ਨੂੰ ਚੱਲ ਗਈ ਹੈ, ਬੈਕਫੁੱਟ ਤੇ ਕਿਉਂ ਆ?
ਦੇਖੋ, ਸਰਕਾਰ ਦਾ ਟੋਟਲ ਜੇ ਅਸੀਂ ਕਹਿ ਦਈਏ ਤਾਂ ਗੈਰ ਜਮਹੂਰੀ ਕਦਮ ਹੈ ਸਾਰਾ ਇਹ। ਇਹਨਾਂ ਨੂੰ ਚਾਹੀਦਾ ਸੀ ਵੀ ਜਦੋਂ ਸਪੈਸ਼ਲ ਸੈਸ਼ਨ ਸੱਦਿਆ ਗਿਆ ਜਾਂ ਦੇਸ਼ ਦੇ ਕੋਈ ਸਾਂਝਾ ਵੱਡਾ ਮਸਲਾ ਹੋਵੇ, ਤਾਂ ਅਜੇ ਤੱਕ ਤਾਂ ਇਹ ਰਹੀ ਹੈ ਪਿਛਲੇ 60-70 ਸਾਲਾਂ ਦੀ ਪਿਰਤ ਵੀ ਉਹਦੇ 'ਚ ਫਿਰ ਬੁਲਾਇਆ ਜਾਂਦਾ। ਈਵਨ ਜਦੋਂ ਪਹਿਲਾਂ ਵੀ ਜਦੋਂ ਪਹਿਲੇ ਵਾਰੀ ਹੋਇਆ ਤੇ ਈਵਨ ਕਾਂਗਰਸ ਨੇ ਵੀ ਵਾਜਪਾਈ ਦੇ ਕਹੇ ਉਦੋਂ ਸੈਸ਼ਨ ਬੁਲਾਇਆ। ਜਦੋਂ ਵੀ ਲੋੜ ਪੈਂਦੀ ਸੀ ਦੱਸਾ ਕੇ ਵਾਜਪਾਈ ਜਾ ਕੇ ਸਪੈਸ਼ਲ ਵਾਜਪਾਈ ਨੇ ਨਹਿਰੂ ਨੂੰ ਇੱਕ ਵਾਰ ਕਿਹਾ ਵੀ ਤੁਸੀਂ ਬੁਲਾਓ 62 ਵੇਲੇ, ਤਾਂ ਉਹਦੇ ਉਹਨਾਂ ਨੇ ਸੈਸ਼ਨ ਬੁਲਾ ਲਿਆ ਸੀ ਸਪੈਸ਼ਲ। ਇਹ ਬੁਲਾਇਆ ਜਾਂਦਾ ਸੀ, ਸਾਰੀ ਗੱਲ ਬਰੀਫ ਕੀਤੀ ਜਾਂਦੀ ਸੀ। ਇਹ ਸਮੁੱਚੇ ਦੇਸ਼ ਦਾ ਮਸਲਾ, ਬਾਰਡਰ ਮਸਲਾ, ਸਮੁੱਚੀ ਨੇਸ਼ਨ ਦਾ ਕਹਿ ਦਿਓ, ਇਹਨਾਂ ਦੇ ਸ਼ਬਦ ਵਰਤਣਾ ਹੋਵੇ ਤਾਂ ਇਹਦੇ ਲਈ ਇਹ ਨਹੀਂ ਸੀ ਚਾਹੀਦਾ। ਪਰ ਇਹ ਗਏ ਫਸ ਕਿਸੇ ਕਿਸਮ ਦਾ ਵੀ ਤੁਸੀਂ ਸਪੈਸ਼ਲ ਸੈਸ਼ਨ ਦੀ ਥਾਂ ਜਿਹੜਾ ਮੌਨਸੂਨ ਸੈਸ਼ਨ ਹੈ ਉਹ ਤਾਂ ਮੈਂਡੇਟਰੀ ਹੈ। ਚਾਰ ਸੈਸ਼ਨ ਆ ਜਿਹੜੇ ਪਾਰਲੀਮੈਂਟ ਦੇ, ਉਹ ਮੈਂਡੇਟਰੀ ਹੈ। ਉਹਨਾਂ ਦੀਆਂ ਡੇਟਾਂ ਆਲਮੋਸਟ 2-4 ਦਿਨ ਇੱਧਰ ਉੱਧਰ ਹੋ ਜਾਣ, ਉਹ ਸਾਰੇ ਸੈਸ਼ਨ ਹੋਣੇ ਹੀ ਹੋਣੇ ਹੁੰਦੇ ਆ। ਇਹ ਹੁਣ ਮੌਨਸੂਨ ਸੈਸ਼ਨ ਹੈ ਤੇ ਉਹ ਹੁਣ ਕਹਿੰਦੇ ਆ ਵੀ ਤੁਸੀਂ ਦੱਸੋ ਸਾਰਾ ਕੀ ਹੋਇਆ, 7 ਮਈ 8 ਮਈ ਦੋਨਾਂ ਨੂੰ ਕੀ ਹੋਇਆ ਦੱਸਣਾ ਤੁਸੀਂ। ਮਈ ਵੀ ਲੰਘਾ ਕੇ ਜੂਨ ਵੀ ਆ ਗਿਆ, ਜੂਨ 'ਚ ਆ ਕੇ ਵੀ ਤੁਸੀਂ ਇਹ ਕਰ ਰਹੇ ਹੋਗੇ ਵੀ ਹਜੇ ਅੱਗੇ ਅਸੀਂ ਜੁਲਾਈ ਦੇ ਵਿੱਚ 21 ਜੁਲਾਈ ਨੂੰ ਸਾਡਾ ਸੈਸ਼ਨ ਹੋਊਗਾ। ਇਹ ਇਹੋ ਜਿਹਾ ਜਿਹੜਾ ਡਿਵਰਸਨਰੀ ਜਾਂ ਥੋੜ੍ਹੇ ਜਿਹੇ ਟਾਲਣ ਵਾਲੇ ਜਿਹੜੇ ਟੈਕਟਿਕਸ ਹੈ, ਇਹ ਬਹੁਤੇ ਠੀਕ ਨਹੀਂ ਹੈ ਤੇ ਇਹਦਾ ਵੱਡਾ ਨੁਕਸਾਨ ਹੋ ਰਿਹਾ। ਸਰਕਾਰ ਦੀ ਕ੍ਰੈਡੀਬਿਲਟੀ ਪਹਿਲਾਂ ਉਹਦੇ 'ਤੇ ਕਾਫੀ ਧੱਕਾ ਲੱਗਾ, ਇਹ ਹੋਰ ਧੱਕਾ ਲੱਗੂ ਜਿਹੜਾ ਕ੍ਰੈਡੀਬਿਲਟੀ ਕਰ ਰਹੇ ਆ। ਇਸ ਦੇ ਉੱਤੇ ਵਿਸ਼ਵਾਸਯੋਗਤਾ ਰਹਿਣੀ ਨਹੀਂ ਸਰਕਾਰ ਦੀ। ਸਰਕਾਰ ਐਂ ਸਰਕਾਰਾਂ ਨਹੀਂ ਵੀ ਚੱਲਦੀਆਂ ਹੁੰਦੀਆਂ, ਕੰਸੈਂਸਸ ਹੁੰਦਾ। 16 ਪਾਰਟੀਆਂ ਨੇ ਲੈਟਰ ਆਪਣੇ ਲੈਵਲ ਤੇ ਵੀ ਦਿੱਤੇ ਆ ਤੇ ਸਾਂਝੇ ਲੈਟਰ ਵੀ ਦਿੱਤੇ ਆ ਵੀ ਸੈਸ਼ਨ ਸਪੈਸ਼ਲ ਬੁਲਾਇਆ, 16 ਪਾਰਟੀਆਂ, ਆਪੋਜੀਸ਼ਨ ਪਾਰਟੀਆਂ ਨੇ, ਫਿਰ ਵੀ ਕੋਈ ਪਰਵਾਹ ਨਹੀਂ। ਤਾਂ ਇੱਥੋਂ ਅਸੀਂ ਇਹੀ ਅੰਦਾਜ਼ਾ ਲਾਉਂਦੇ ਆ ਵੀ ਇਹ ਡਿਕਟੇਟਰਸ਼ਿਪ ਵਾਲੀ, ਫਾਸਿਜ਼ਮ ਵਾਲੀਆਂ ਟੈਂਡੈਂਸੀਆਂ ਵੱਧ ਰਹੀਆਂ ਜਾਂ ਕਾਫੀ ਵੱਧ ਗਈਆਂ। ਜੇ ਇਸ ਕਰਕੇ ਜਦੋਂ ਕੋਈ ਕ੍ਰਾਈਸਿਸ ਆ ਜੇ, ਜਿਸ ਕਿਸਮ ਦਾ ਕ੍ਰਾਈਸਿਸ ਇਹ ਆ ਗਿਆ, ਤਾਂ ਫਿਰ ਉਹ ਲੱਗਦਾ ਹੁੰਦਾ ਵੀ ਤੁਸੀਂ ਹੁਣ ਥੋੜ੍ਹਾ ਡੰਡੇ ਨਾਲ ਹੀ ਰਾਜ ਕਰਨਾ ਚਾਹੁੰਦੇ ਹੋ, ਜਮਹੂਰੀਅਤ ਦੇ ਤਰੀਕੇ ਨਾਲ ਨਹੀਂ ਕਰਨਾ ਚਾਹੁੰਦੇ।
ਇੱਕ ਗੱਲ ਜਿਹੜੀ ਬੜੇ ਵੱਡੇ ਪੱਧਰ ਤੇ ਪ੍ਰਚਾਰੀ ਜਾ ਰਹੀ ਆ ਵੀ ਅਸੀਂ ਉੱਥੇ ਜਿੱਤ ਪ੍ਰਾਪਤ ਕੀਤੀ ਸਿੰਦੂਰ ਆਪਰੇਸ਼ਨ, ਠੀਕ ਹੈ, ਪਰ ਆਲ ਆਫ ਸਡਨ ਜਿਹੜਾ ਇਹ ਦਾਅਵਾ ਕਰਦੇ, ਪਹਿਲਾਂ ਇਹਨਾਂ ਇਸ ਗੱਲ ਨੂੰ ਲੈ ਕੇ ਵੀ ਬਹੁਤ ਚਰਚਾ ਹੁੰਦੀ ਹੈ ਵੀ ਅਸੀਂ ਸਾਡੇ ਜਿਹੜਾ ਵਿਦੇਸ਼ ਮੰਤਰੀ ਉਹਨਾਂ ਨੂੰ ਦੱਸਤਾ ਪਹਿਲਾਂ ਵੀ ਅਸੀਂ ਆਹ ਆਪਰੇਸ਼ਨ ਕਰਾਂਗੇ, ਜਦੋਂ ਕਿ ਕਦੇ ਹੁੰਦਾ ਨਹੀਂ। ਤੇ ਇਹੀ ਵਿਰੋਧੀ ਧਿਰ ਸਵਾਲ ਪੁੱਛ ਰਹੀ ਹੈ ਵੀ ਤੁਸੀਂ ਜੇ ਦੱਸਿਆ ਤਾਂ ਕਿਉਂ ਦੱਸਿਆ, ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਤੇ ਹਾਂਜੀ, ਦੂਜਾ ਮਾਮਲਾ ਹੈਗਾ ਵੀ ਸਾਡੇ ਜਿਹੜੇ ਨੁਕਸਾਨ ਪਹੁੰਚਿਆ ਜਹਾਜ਼ਾਂ ਨੂੰ, ਫਿਰ ਸਾਡੇ ਜਿਹੜੇ ਫੌਜ ਦੇ ਏਅਰ ਫੋਰਸ ਦੇ ਜਿਹੜੇ ਚੀਫ ਨੇ ਉਹਨਾਂ ਨੇ ਵੀ ਅਨੇਕਾਂ ਸਵਾਲ ਉਠਾਏ ਨੇ ਵੀ ਸਾਡੇ ਜਿਹੜੇ ਪ੍ਰੋਜੈਕਟ ਆ ਉਹ ਕਦੇ ਵੀ ਸਮੇਂ ਸਿਰ ਪੂਰੇ ਨਹੀਂ ਹੋਏ।
ਜਿਵੇਂ ਹਾਂ,
ਇਹ ਕਈ ਸਵਾਲ ਜਿਹੜੇ ਉੱਠੇ ਆ ਪਿਛਲੇ ਸਮੇਂ 'ਚ,
ਦੇਖੋ, ਇਹ ਹੁਣ ਬਿਲਕੁਲ ਸਪਸ਼ਟ ਹੈ ਵੀ ਸਾਡੇ ਕੋਲੇ ਜਿਹੜੇ ਏਅਰ ਫੋਰਸ ਦੇ ਸਕੁਆਡਰਨ ਹੈ, ਜਿਹੜੇ ਸਾਰੇ ਸਾਡੇ ਕੋਲ ਜਹਾਜ਼ ਹੈ, ਉਹਨਾਂ ਦੀ ਸਟਰੈਂਥ ਕਾਫੀ ਘੱਟ ਹੈ, ਜਿਹਦੀ ਡਿਮਾਂਡ ਕਿਤੇ ਮਨਮੋਹਨ ਸਿੰਘ ਵੇਲੇ ਵੀ ਕਹੀ ਸੀ ਵੀ ਤੁਸੀਂ ਜ਼ਿਆਦਾ ਕਰੋ। ਸਾਡੇ ਕੋਲ ਇਫੈਕਟਿਵ ਸਟਰੈਂਥ ਹੈ, ਉਹ ਸਕੁਆਡਰਨ ਉਹਨਾਂ ਦੇ 27 ਹੈ ਤੇ ਸਾਡੀ ਲੋੜ ਹੈ ਜਿਹੜੀ 40-45 ਤੱਕ ਪਹੁੰਚੀ ਵੀ ਹੈ। ਪਾਕਿਸਤਾਨ ਕੋਲੇ ਟ੍ਰੇਨਰ ਵੀ ਜ਼ਿਆਦੇ ਆ, ਉਹਨਾਂ ਕੋਲੇ ਪਾਇਲਟ ਦੀ ਗਿਣਤੀ ਵੀ ਪਰ ਜਹਾਜ਼ ਜ਼ਿਆਦੇ ਆ, ਸਾਡੇ ਕੋਲ ਇਹ ਵੀ ਇਹਨਾਂ 'ਚ ਵੀ ਗਿਣਤੀ ਘੱਟ ਹੈ। ਤੇ ਬਾਕੀ ਸਾਰਾ ਸਾਡਾ ਜਿਹੜਾ ਰਫਾਲ ਐਰਾ ਵਗੈਰਾ ਟੌਪ ਦਾ ਸੀ, ਜਿਹਦੇ ਅਸੀਂ ਗ੍ਰੇਡ 'ਚ ਕਹਿ ਦਈਏ 4.5 ਦਾ, ਤੇ ਉਹਦਾ ਡੈਮੇਜ ਵੀ ਹੋ ਗਿਆ, ਜਿਹਦਾ ਕਿ ਜੇ ਇੱਥੇ ਨਹੀਂ ਹੋਇਆ ਤਾਂ ਬਾਹਰਲੇ ਸਾਰੇ ਪ੍ਰੈਸ ਵਿੱਚ ਆ, ਜਿਹਦਾ ਨੂੰ ਇਹ ਰਿਫਿਊਟ ਹੀ ਨਹੀਂ ਕਰ ਸਕੇ। ਪਾਕਿਸਤਾਨ ਨੇ ਸ਼ਰੇਆਮ ਕਿਹਾ ਵੀ ਇਹਨਾਂ ਦੇ ਜਿਹੜੇ ਜਹਾਜ਼ ਹੈ ਉਹਨਾਂ ਦਾ ਅਸੀਂ ਡੈਮੇਜ ਕਰ ਲਏ, ਕਿੰਨੇ ਕੀਤੇ ਕਿੰਨੇ ਨਹੀਂ। ਪਰ ਇਹ ਸਾਰੀ ਗੱਲ ਨੂੰ ਜਿਹੜਾ chief of the army staff ਹੈ, ਉਹ ਜਾ ਕੇ ਸਿੰਗਾਪੁਰ ਪ੍ਰੈਸ ਕਾਨਫਰੰਸ ਕਰਦਾ, ਉੱਥੇ ਰਾਇਟਰ ਦੀ ਪ੍ਰੈਸ ਕਾਨਫਰੰਸ ਵਿੱਚ ਮੰਨ ਜਾਂਦਾ ਵੀ ਹਾਂ ਸਾਡਾ ਨੁਕਸਾਨ, ਨਾ ਦੇ ਵੀ ਐਗਜ਼ੈਕਟ ਨੰਬਰ ਉੱਥੇ ਨਹੀਂ ਦਿੱਤਾ, ਪਰ ਮੰਨ ਤਾਂ ਜਾਂਦਾ ਵੀ ਹਾਂ ਸਾਡਾ ਨੁਕਸਾਨ ਹੋਇਆ।
ਪਰ ਐਗਜ਼ੈਕਟ ਨੰਬਰ ਤਾਂ ਅਜੇ ਵੀ ਨਹੀਂ ਨਾ ਅਸੀਂ।
ਇਹ ਮੰਨੇ ਨਹੀਂ। ਹੁਣ ਸਭ ਨੂੰ ਪਤਾ ਵੀ ਬਠਿੰਡੇ ਦੇ ਕੋਲੇ ਜਿਹੜਾ ਜਹਾਜ਼ ਰਫਾਲ ਸੀਗਾ, ਉਹਦੀਆਂ ਸਾਰੀ ਫੋਟੋ ਵੀ ਦੁਨੀਆ 'ਚ ਛਪ ਗਈਆਂ। ਇਹ ਲੁਕਾਉਂਦੇ ਆ ਕਿਸ ਤਰੀਕੇ ਨਾਲ, ਇਹ ਵੀ ਪਤਾ ਲੋਕਾਂ ਨੂੰ ਵੀ ਰਫਾਲ ਜਹਾਜ਼ ਆ ਜਿਹੜਾ, ਉਹਦੀ ਜਿਹੜੀ ਰਫਾਲ ਦੀ ਕੰਪਨੀ ਆ, ਉਹਦੇ ਸਾਰੇ ਸ਼ੇਅਰ ਗਿਰ ਗਏ ਸੀਗੇ ਸਾਰੀ ਸਾਰੀ ਦੁਨੀਆ 'ਚ ਹੈਗਾ।
ਹਾਂਜੀ, 10% ਸ਼ੇਅਰ ਡਿੱਗੇ।
ਫਿਰ ਇਹ ਵੀ ਪਤਾ ਵੀ ਚਾਈਨਾ ਦੀ ਸਿੱਧੀ ਸਪੋਰਟ ਸੀ, ਉਹ ਟੈਕਨੋਲੋਜੀਕਲ ਉਹਨਾਂ ਨੇ ਸਾਰੇ ਜਹਾਜ਼ਾਂ ਦੀ ਤੇ ਸਾਰੀ ਟੈਕਨੋਲੋਜੀ ਦੀ ਸਪੋਰਟ ਉਹਨਾਂ ਨੇ ਦਿੱਤੀ, ਤੇ ਉਹ ਸਪੋਰਟ ਕਰਕੇ ਸਾਡੇ ਵਿਰੁੱਧ ਹੁਣ ਪਾਕਿਸਤਾਨ ਨਹੀਂ ਹੈ, ਸਾਡੇ ਵਿਰੁੱਧ ਜਿਹੜਾ ਲੜਿਆ ਇੱਕ ਤਰੀਕੇ ਨਾਲ ਚਾਈਨਾ ਲੜਿਆ।
ਤੇ ਇਸ ਕਰਕੇ ਸਾਡੀ ਸਾਰੀ ਸਥਿਤੀ ਬਦਲ ਗਈ ਹੈ ਤੇ ਸਾਨੂੰ ਇਹ ਬਦਲਣ ਵਿੱਚ ਤੇ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ, ਕੋਈ ਨਾ ਕੋਈ ਗੱਲ ਕਹਿਣੀ ਚਾਹੀਦੀ ਹੈ, ਸਾਰੀ ਆਪੋਜੀਸ਼ਨ ਨੂੰ ਨਾਲ ਲੈਣਾ ਚਾਹੀਦਾ। ਦੇਸ਼ ਦਾ ਸਵਾਲ ਹੈ, ਜੇ ਇਸ ਕਿਸਮ ਦਾ ਰਹੂਗਾ ਸਾਰਾ ਕੁਛ ਤਾਂ ਇਹ ਦੇਸ਼ ਇੱਕ ਥਾਂ ਇਕੱਠਾ ਕਿਵੇਂ ਰਹੂਗਾ, ਕਿਵੇਂ ਚੱਲੂਗਾ ਸਾਰਾ? ਇਸ ਕਰਕੇ ਸਵਾਲ ਬਹੁਤ ਵੱਡੇ ਹੈ। ਇਹ ਇੱਕ ਪਾਰਟੀ ਦੇ ਰਾਜ ਦਾ ਸਵਾਲ ਨਹੀਂ, ਇਹ ਵੱਡਾ ਸਵਾਲ ਹੈ ਵੀ ਇਹ ਦੇਸ਼ ਕਿਵੇਂ ਚੱਲੂਗਾ, ਕਿਵੇਂ ਅੱਗੇ ਦਾ ਫਿਊਚਰ ਬਣ ਰਿਹਾ।
ਦੂਜਾ ਇਹ ਹੈਗਾ ਵੀ ਅਸੀਂ ਵਿਦੇਸ਼ ਦੇ ਵਿੱਚ ਤਾਂ ਡੈਲੀਗੇਸ਼ਨ ਭੇਜਤੇ ਆ, ਕਈ ਦੇਸ਼ਾਂ ਦੇ ਵਿੱਚ ਸਾਡੇ ਡੈਲੀਗੇਸ਼ਨ ਗਏ, ਪਰ ਕੌਮਾਂਤਰੀ ਪੱਧਰ ਤੇ ਪਹਿਲੀ ਵਾਰੀ ਆ ਭਾਰਤ ਜਿਹੜਾ ਇੰਨਾ ਨਿਖੜਿਆ ਹੋਇਆ। ਇਸ ਜਿਹੜਾ ਸੰਦੂਰ ਆਪਰੇਸ਼ਨ ਹੈ, ਇਹਦੀ ਮਦਦ ਤੇ ਸਾਨੂੰ ਬਹੁਤ ਮਾਮੂਲੀ ਸਪੋਰਟ ਜਿਹੜੀ ਹੈ ਵਿਦੇਸ਼ਾਂ ਤੋਂ ਮਿਲੀ ਹੈ। ਹੁਣ ਵਫਦਾਂ ਦੇ ਆਉਣ ਤੋਂ ਬਾਅਦ ਕੀ ਦਾਅਵੇ ਕੀਤੇ ਜਾਣਗੇ, ਕਿੰਨੀ ਸਪੋਰਟ ਮਿਲਦੀ, ਉਹ ਦੇਖਣਾ ਹੋਏਗਾ। ਇਹ ਇੰਨਾ ਅਸੀਂ ਨਿਖੜ ਕਿਉਂ ਗਏ?
ਵੇਖੋ, ਅਸੀਂ 2008 ਦੇ ਵਿੱਚ ਜਦੋਂ ਤਾਜ ਹੋਟਲ ਤੇ ਬੰਬੇ ਵਿੱਚ ਪਰ ਅਟੈਕ ਹੋਇਆ, 160 ਬੰਦੇ ਮਰੇ ਆ, 3 ਦਿਨ ਲੜਾਈ ਹੋਈ, ਸਾਰੀ ਦੁਨੀਆ ਨੇ ਦੇਖੀ।
ਹਾਂ, ਬੰਬੇ
ਉਹਦੇ 'ਚ ਤੁਸੀਂ ਫੁੱਲ ਪ੍ਰੂਫ ਵੀ ਦਿੱਤੇ ਪਾਕਿਸਤਾਨ ਨੂੰ ਵੀ ਪਾਕਿਸਤਾਨ ਮੰਨ ਵੀ ਗਿਆ ਹਾਂ ਵੀ ਅਸੀਂ ਰੋਕਾਂਗੇ ਸਾਰਾ। ਉਹਨਾਂ ਦਾ ਬੰਦਾ ਵੀ ਕਸਾਬ ਫੜਿਆ, ਉਹਨੂੰ ਫਾਂਸੀ ਵੀ ਦਿੱਤੀ, ਪ੍ਰੈਸ ਸਾਰਾ ਟੋਟਲ ਪ੍ਰੋਸੈਸ ਠੀਕ ਹੋਇਆ।
ਹਾਂਜੀ।
ਤੇ ਤੁਹਾਨੂੰ ਇੱਕੋ ਦਮ ਹਮਲਾ ਕਰਨ ਦੀ ਜ਼ਰੂਰਤ ਨਹੀਂ ਪਈ, ਤੁਸੀਂ ਪ੍ਰੂਫ ਕਰਕੇ ਉਹਨੂੰ ਤੁਸੀਂ ਹਜੇ ਤੱਕ 2008 ਵਾਲਾ ਹੀ ਜਿਹੜਾ ਏਜੰਡਾ ਹੈ ਇੰਡੀਆ ਉਹੀ ਫੜੀ ਬੈਠਾ ਹੈਗਾ। ਹਾਲਾਤ ਬਦਲ ਗਏ ਆ। ਪਾਕਿਸਤਾਨ ਟੈਰਰਿਜ਼ਮ ਤੋਂ ਖੁਦ ਵੀ ਅੰਦਰ ਬਹੁਤ ਪੀੜਤ ਹੈ।
ਹਾਂਜੀ।
ਉਦੋਂ ਬਾਅਦ ਉਹ ਖੁਦ ਵੀ ਉਹਨੇ ਕੰਟਰੋਲ ਕਰ ਲਿਆ ਸਾਰਾ ਕੁਛ, ਬਿਲਕੁਲ ਕੋਈ ਪੈਰਲਲ ਨਹੀਂ ਉੱਥੇ ਚੱਲ ਰਹੀ ਸਰਕਾਰ ਉਹਨਾਂ ਦੀ, ਉੱਥੇ ਟੈਰਰਿਜ਼ਮ ਦੀ ਸਰਕਾਰ ਚਲਾ ਰਹੀ ਹੋਵੇ, ਇਹੋ ਜਿਹੀ ਗੱਲ ਹੈ ਨਹੀਂ। ਕਿਸੇ ਵੇਲੇ ਸੀਗੇ ਉਹਨਾਂ 'ਚ, ਕਿਸੇ ਵੇਲੇ ਤਾਂ ਉਹ ਜਨਰੇਟ ਕਰਦੇ ਸੀ, ਆਪ ਭੇਜਦੇ ਸੀ। ਹੁਣ ਉਹਨਾਂ ਨੇ ਇਹ ਬਦਲ ਲਿਆ। ਹੁਣ ਤੁਸੀਂ ਕੋਈ ਬਦਲਿਆ ਹੋਏ ਤਰੀਕੇ ਦੀ ਗੱਲਬਾਤ ਕਰਨੀ ਚਾਹੀਦੀ ਸੀ, ਪਰ ਇਹਨਾਂ ਨੇ ਕੀ ਕੀਤਾ ਵੀ ਜਿਹੜੀ ਡੋਮੈਸਟਿਕ ਪੋਲਿਟਿਕਸ ਆ, ਸਾਡੀ ਘਰੇਲੂ ਪੋਲਿਟਿਕਸ ਆ, ਉਸ ਨੂੰ ਪੂਰੀ ਕਰਨ ਦੇ ਲਈ ਵੀ ਅਸੀਂ ਹੁਣ ਜਾ ਕੇ ਇੱਕ ਤਰੀਕੇ ਦਾ ਘਰੇ ਘੁਸ ਕੇ ਮਾਰਾਂਗੇ, ਤੇ ਉਹ ਘੁਸ ਕੇ ਮਾਰਨ ਵਾਲੀ ਜਿਹੜੀ ਪਾਲਿਸੀ ਹੈ, ਜਿਹਦੇ 'ਚ ਥੋੜ੍ਹਾ ਜਿਹਾ ਆਪਦੇ ਆਪ ਨੂੰ ਬਹੁਤਾ ਹੰਕਾਰ ਵਾਲੀ ਜਿਹੜੀ ਪਾਲਿਸੀ ਹੈ ਉਹ ਨਿਕਲਦੀ ਹੈ, ਜਿਹਦੇ 'ਚੋਂ ਇਹ ਨੁਕਸਾਨ ਕੀਤਾ। ਇਹਦੇ 'ਚੋਂ ਇਸ ਮਾਨਸਿਕਤਾ 'ਚੋਂ ਜਿਹੜੀ ਇਹ ਲੜਾਈ ਜਾਂ ਲਿਮਟਿਡ ਇਹਨਾਂ ਨੇ ਲੜਾਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਭਾਵੇਂ ਇਨਫਾਰਮ ਕਰਤਾ ਸੀ, ਵੱਡੀ ਤਾਂ ਕਰਨੀ ਨਹੀਂ ਸੀ ਇਹਨਾਂ, ਇਹ ਤਾਂ ਇਹਨਾਂ ਨੂੰ ਹੀ ਪਤਾ ਸੀਗਾ ਵੀ ਚਾਈਨਾ ਨੇ ਸਿੱਧਾ ਅਨਾਉਂਸ ਕਰ ਦਿੱਤਾ ਵੀ ਅਸੀਂ ਸੋਵਰਨਿਟੀ ਦੇਸ਼ ਦੀ ਪਾਕਿਸਤਾਨ ਦੀ ਬਿਲਕੁਲ ਬਚਾਉਣੀ, ਅਸੀਂ ਸੋਵਰਨਿਟੀ ਦੇ ਲਈ ਖੜ੍ਹੇ ਹਾਂ ਨਾਲ। ਇਸ ਕਰਕੇ ਫੁੱਲ ਫਲੈਜਡ ਲੜਾਈ ਨਹੀਂ ਸੀ ਲੜ ਸਕਦੇ। ਮਿਲਟਰੀ ਇੰਸਟਾਲੇਸ਼ਨ ਹੈ ਜਿਹੜੇ ਪਾਕਿਸਤਾਨ, ਉਹਨਾਂ ਨੂੰ ਬਿਲਕੁਲ ਟੱਚ ਨਹੀਂ ਕੀਤਾ। ਇਹ ਸਿਰਫ ਜਿਹੜੇ ਸਿਵਲੀਅਨ ਦੇ ਜਾਂ ਉਹ ਜਿਹੜੇ ਟ੍ਰੇਨਿੰਗ ਦੇ ਅੱਡੇ ਉੱਡੇ ਨਹੀਂ, ਟ੍ਰੇਨਿੰਗ ਦੇ ਅੱਡੇ ਸੀ, ਟੈਰਰਿਸਟ ਕਹਿੰਦੇ ਆ ਜਿਨ੍ਹਾਂ ਨੂੰ, ਉਹਨਾਂ ਦੇ ਅੱਡਿਆਂ ਉੱਤੇ ਹੀ ਇਹਨਾਂ ਨੇ 9 ਜਿਹੜੇ ਆਇਡੈਂਟੀਫਾਈ ਕੀਤੇ ਸੀ ਤੇ ਉੱਥੇ ਅਟੈਕ ਕੀਤਾ।
ਹਵਾਈ ਅੱਡੇ ਨਹੀਂ, ਉਹ ਤਾਂ ਪਹਿਲੇ ਦਿਨ ਸੀ, ਉਹ ਤੋਂ ਬਾਅਦ ਤਾਂ ਇਹਨਾਂ ਕੀਤੇ
ਉਦੋਂ ਬਾਅਦ ਤਾਂ ਫਿਰ ਜਦੋਂ ਉਹਨਾਂ ਦਾ ਰਿਐਕਸ਼ਨ ਹੋਇਆ ਵੀ ਤੁਸੀਂ, ਪਹਿਲੀ ਗੱਲ ਤਾਂ ਇਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ, ਤੁਸੀਂ ਉਹਨਾਂ ਦੇ ਅੰਦਰ ਜਿਵੇਂ ਹੁਣ ਮੁਰੀਦਕੇ ਹੈ ਬਿਲਕੁਲ ਲਾਹੌਰ ਦੇ ਨਾਲ, ਉੱਥੇ ਜਾ ਕੇ ਤੁਸੀਂ ਕਰੋਗੇ, ਕੁਝ ਲੋਕ ਮਾਰੇ ਜਾਣਗੇ, ਟਾਊਨ 'ਚ ਕਰੋਗੇ ਸਾਰਾ ਕੁਝ, ਉੱਥੇ ਮਾਰੇ ਵੀ ਗਏ, ਮਦਰਸਾ ਸੀ ਸਾਰਾ, ਤੇ ਅਗਲੇ ਰਿਐਕਟ ਕਿਉਂ ਨਾ ਕਰਨਗੇ?
ਨਹੀਂ।
ਕਿਸੇ ਦੇ ਘਰ ਜਾ ਕੇ ਕਰੋਗੇ ਤਾਂ। ਉਹਨਾਂ ਨੇ ਰਿਐਕਟ ਕੀਤਾ, ਜਦੋਂ ਉਹ ਰਿਐਕਟ ਕਰਕੇ ਇਹਨਾਂ ਦਾ ਨੁਕਸਾਨ ਹੋਇਆ, ਫਿਰ ਇਹਨਾਂ ਨੇ ਕੀਤਾ। ਤੇ ਲੜਾਈ ਦੇ ਕੁਝ ਘੰਟਿਆਂ ਦੀ ਲੜਾਈ ਸੀ ਸਾਰੀ, ਜਿਹਦੇ ਵਿੱਚ ਮੁੜ ਕੇ ਇਹਨਾਂ ਨੇ ਇਹ ਵਿਡਰਾ ਕੀਤਾ ਜਾਂ ਵਿਡਰਾ ਨਹੀਂ ਕੀਤਾ, ਇਹ ਨਹੀਂ ਪਤਾ ਸਾਨੂੰ ਕੀ ਹੋਇਆ। ਉਹੀ ਸਾਰਾ ਕੁਝ ਲੁਕੋਈ ਬੈਠਿਆ। ਪਰ ਬੜੀ ਸਭ ਤੋਂ ਜ਼ਿਆਦਾ ਹੈਰਾਨੀ ਦੀ ਗੱਲ ਇਹ ਹੈ ਵੀ ਟਰੰਪ ਨੇ ਕਿਹਾ ਵੀ ਮੈਂ ਟਰੂਸ ਕਰਾਈ ਹੈ, ਸਮਝੌਤਾ ਕਰਾਇਆ, ਬੰਦ ਕਰਾਈ ਹੈ, ਜੰਗਬੰਦੀ ਕਰਾਈ ਹੈ। ਹੁਣ ਰੌਲਾ ਇਹ ਹੈ ਵੀ ਜੇ ਉਹਨੇ ਕਰਾਈ ਹੈ, ਇਹਦਾ ਮਤਲਬ ਵੀ ਇੱਥੋਂ ਤੱਕ ਵੀ ਇੰਟਰਪ੍ਰੈਟ ਕਰ ਰਹੇ ਆ ਵੀ ਹੋ ਸਕਦਾ ਇੰਡੀਆ ਨੇ ਅਪਰੋਚ ਕੀਤੀ ਹੋਵੇ ਜਦੋਂ ਇਹਨਾਂ ਦੇ ਜਹਾਜ਼ਾਂ ਦਾ ਨੁਕਸਾਨ ਹੋਇਆ। ਤੇ ਇਹ ਨਹੀਂ ਹੁਣ ਪਤਾ ਕਿਸੇ, ਪਰ ਇੱਥੇ ਸਾਰਾ ਕੁਝ ਇੰਡੀਆ ਚੁੱਪ ਹੈ। ਪਾਕਿਸਤਾਨ ਜਸ਼ਨ ਮਨਾ ਰਿਹਾ ਉਦਣ ਦਾ, ਇਹਨਾਂ ਦੇ ਸਾਡੇ ਇੱਥੇ ਮਾਤਮ ਛਾਇਆ ਹੋਇਆ। ਇਹ ਸਾਰੀ ਚੀਜ਼ ਨੂੰ ਛੁਪਾਉਣ ਦੀ ਐਕਸਰਸਾਈਜ਼ ਲੱਗੀ ਆ, ਜਿਹੜੇ ਭੇਜੇ ਆ ਸਾਰੇ ਬਾਹਰ, ਇਹ ਸਾਰੀ ਜਿਹੜੇ ਛੁਪਾਉਣ ਦੀ, ਸਾਰੀ ਗੱਲ ਨੂੰ ਛੁਪਾਉਣ ਦੀ ਤੇ ਅੱਗੇ ਪਾਉਣ ਦੀ ਕੋਸ਼ਿਸ਼ ਹੈ।
ਘੁਸ ਕੇ ਮਾਰਨ ਦੀ ਜਿਹੜੀ ਸਾਡੇ ਦੇਸ਼ 'ਚ ਦਾਅਵੇ ਕੀਤੇ ਜਾ ਰਹੇ ਵੱਡੇ ਵੱਡੇ ਵੀ ਘੁਸ ਕੇ ਮਾਰਾਂਗੇ, ਹੁਣ ਜਿਹੜੀ ਜੰਗ ਦਾ ਰੂਪ ਹੈ ਨਾ, ਉਹ ਰੰਗ ਸਾਰਾ ਬਦਲ ਗਿਆ। ਇਸ ਵਾਰੀ ਜਿਹੜੀ ਦੋਨਾਂ ਦੇਸ਼ਾਂ ਦੇ ਵਿੱਚ ਹੋਈ ਹੈ, ਉਹਦੇ 'ਚ ਇਹ ਹੋਇਆ ਵੀ ਡਰੋਨ ਤੇ ਮਿਜ਼ਾਈਲਾਂ ਨਾਲ ਹਮਲੇ ਹੋਏ, ਤੇ ਪਿੱਛੇ ਦੇ ਜਿਹੜਾ ਯੂਕਰੇਨ ਨੇ ਰੂਸ ਦੇ ਉੱਪਰ ਹਮਲਾ ਕੀਤਾ, ਉਹ ਵੀ ਡਰੋਨ ਹਮਲੇ ਸੀ। ਮੈਨੂੰ ਤਾਂ ਲੱਗਦਾ ਫਿਊਚਰ ਦੀਆਂ ਜਿਹੜੀਆਂ ਜੰਗਾਂ ਨੇ, ਉਹ ਹੋਣਗੀਆਂ ਇਸ ਕਿਸਮ ਦੀਆਂ।
ਵੇਖੋ, ਜੰਗ ਦਾ ਸਰੂਪ ਉਹ ਨਹੀਂ ਬਦਲਿਆ, ਜੰਗ ਬਿਲਕੁਲ ਹੀ ਬਦਲ ਗਈ। ਪਹਿਲੀ ਗੱਲ ਤਾਂ ਇਹ ਵੀ ਦੋਨੋਂ ਇੱਕ ਦੂਜੇ ਦੀ ਟੈਰੀਟਰੀ 'ਚ ਨਹੀਂ ਗਏ, ਦੋਨੋਂ ਆਪਦੀ ਟੈਰੀਟਰੀ 'ਚ ਦੋਨੋਂ ਲੜੇ ਆ, ਦੋਨੋਂ ਘੁਸ ਕੇ ਤਾਂ ਗਏ ਨਹੀਂ ਸਾਰੇ, ਉੱਥੋਂ ਲੜਾਈ ਲੜੀ ਹੈ ਇੱਕ ਦੂਜੇ ਨੂੰ, ਕੋਈ 200-200 300-300 ਕਿਲੋਮੀਟਰ ਪਿੱਛੇ ਬੈਠ ਕੇ ਤਾਂ ਲੜਾਈ ਲੜੀ ਹੈ ਸਾਰੀ ਦੋਨਾਂ ਮੁਲਕਾਂ ਨੇ।
ਪਰ ਸਪੇਸ ਤਾਂ ਵਰਤੀ ਗਈ ਨਾ, ਸਾਡੇ ਜਹਾਜ਼, ਸਾਡੀਆਂ ਮਜ਼ਾਈਲਾਂ।
ਹਾਂ, ਮਜ਼ਾਈਲਾਂ ਤਾਂ ਕੋਈ ਜ਼ਰੂਰੀ ਨਹੀਂ ਹੈ ਸਾਰੀਆਂ ਇੱਧਰ ਆਉਂਦੇ ਵੀ ਸਾਡੀ ਸਪੇਸ 'ਚ ਵੀ ਉਹਨਾਂ ਨੇ ਸਾਡੇ ਪਾਕਿਸਤਾਨ ਸ਼ੁਰੂ ਹੋ ਗਿਆ, ਜੰਗ ਹੋ ਗਿਆ, ਫਿਰ ਸਾਡੀ ਸਪੇਸ 'ਚ ਆ ਬਠਿੰਡੇ ਵਾਲਾ ਤਾਂ ਸਾਡੀ ਸਪੇਸ 'ਚ ਹੀ ਆ ਕੇ ਹੋਇਆ ਕਿ ਨਾ ਸਾਰਾ, ਇਹ ਸਾਰਾ ਕੁਝ।
ਹਾਂਜੀ, ਮਾਰੀ। ਨਹੀਂ, ਬਠਿੰਡੇ ਵਾਲਾ, ਸਰਸੇ ਵਾਲਾ ਵੀ ਜਿਹੜਾ ਉਹ ਉਹਨਾਂ ਦੇ ਮਜ਼ਾਈਲ ਜਿਹੜੀ ਸਰਸੇ ਰੋਕੀ ਸੀਗੀ।
ਹਾਂ ਹਾਂ, ਤੇ ਹਾਂ, ਇਸ ਕਰਕੇ ਇਹ ਜਿਹੜੀ ਲੜਾਈ ਹੈ ਅਸਮਾਨ 'ਚ ਹੋਈ ਹੈ, ਇੱਕ ਦੂਜੇ ਦੇ ਟੈਰੀਟਰੀ 'ਚ ਗਏ ਨਹੀਂ ਮੋਟੇ ਲੈਵਲ ਤੇ, ਇਸ ਕਰਕੇ ਸਾਰਾ ਡਰੋਨਸ ਦਾ ਸਾਰਾ ਯੁੱਗ ਬਦਲ ਗਿਆ। ਲੜਾਈ ਹੁਣ ਜ਼ਿਆਦਾ ਇੰਪਾਰਟੈਂਟ ਹੁਣ ਏਅਰ ਫੋਰਸ ਹੋ ਗਈ ਹੈ, ਦੂਜੀਆਂ ਦੀ ਇੰਪੋਰਟੈਂਸ ਉਸ ਪਾਸੇ ਨਹੀਂ ਰਹੀ। ਤੇ ਨਾਲੇ ਦੋਨੋਂ ਨਿਊਕਲੀਅਰ ਕੰਟਰੀ ਹੈ, ਤੁਹਾਨੂੰ ਲੜਨ ਤਾਂ ਕਿਸੇ ਨੇ ਦੇਣਾ ਨਹੀਂ। ਇਹ ਇੱਕ ਅੱਧੇ ਦਿਨ ਦੀ ਟਰਾਇਲ ਹੈ, ਕੁਛ ਘੰਟਿਆਂ ਦੀ ਸੀ 7 ਤੇ 8 ਵਾਲੀ ਜਿਹੜੀ ਲੜਾਈ ਜਿੰਨੀ ਕੁ ਹੋ ਗਈ ਉਹ ਹੋ ਗਈ, ਮੁੜ ਕੇ ਲੋਕ ਰੋਕ ਲਿਆ ਗਿਆ। ਤੋ ਇਸ ਕਰਕੇ ਸਾਰਾ ਕੁਛ ਇਹਨਾਂ ਨੂੰ ਬਦਲਣਾ ਚਾਹੀਦਾ। ਇਹ ਜਿਹੜੀ ਲਫਾਜੀ ਹੈ ਘੁੱਸ ਕੇ ਮਾਰਨ ਵਾਲੀ, ਇਹ ਸਾਰੀ ਬੰਦ ਕਰ ਦੇਣੀ ਚਾਹੀਦੀ ਹੈ। ਇਹ ਅੱਜ ਦੇ ਯੁੱਗ ਦਾ ਈਡੀਅਮ ਨਹੀਂ, ਮੁਹਾਵਰਾ ਨਹੀਂ।
ਇਸੇ ਦੌਰਾਨ ਜਸਪਾਲ ਜੀ, ਇੱਕ ਖਬਰ ਆਈ ਹੈ ਕਿ ਸੰਯੁਕਤ ਰਾਸ਼ਟਰ ਦੀ ਜਿਹੜੀ ਸਿਕਿਉਰਿਟੀ ਕੌਂਸਲ ਹੈ, ਉਹਦੀ ਜਿਹੜੀ ਕਮੇਟੀ ਹੈ, ਉਹਦਾ ਜਿਹੜੀ ਕਾਊਂਟਰ ਟੈਰਰਿਜ਼ਮ ਨਾਲ ਸੰਬੰਧਿਤ ਹੈ, ਉਹਦਾ ਪਾਕਿਸਤਾਨ ਨੂੰ ਵਾਈਸ ਚੇਅਰਮੈਨ ਬਣਾ ਦਿੱਤਾ ਗਿਆ। ਫਿਰ ਅਫਗਾਨਿਸਤਾਨ ਦੇ ਉੱਪਰ ਜਿਹੜੀ ਸੈਂਕਸ਼ਨ ਵਾਲੀ ਕਮੇਟੀ, ਉਹਦੇ 'ਚ ਵੀ ਉਹਨਾਂ ਦੀ ਪ੍ਰਤੀਨਿਧਤਾ। ਇਹਦੇ ਨਾਲ ਹਿੰਦੁਸਤਾਨ ਦੀ ਹੋਰ ਆਈਸੋਲੇਸ਼ਨ ਨਹੀਂ ਹੋਏਗੀ?
ਬਿਲਕੁਲ ਬਿਲਕੁਲ ਆਈਸੋਲੇਸ਼ਨ। ਵੇਖੋ, ਬਣਿਆ ਤਾਂ ਪਾਕਿਸਤਾਨ ਰੂਟੀਨ ਦੇ ਵਿੱਚ ਆ, ਕਾਊਂਟਰ ਟੈਰਰਿਜ਼ਮ ਕਮੇਟੀ ਦਾ ਬਣਿਆ ਤਾਂ ਰੂਟੀਨ 'ਚ, ਪਰ ਰੂਟੀਨ 'ਚ ਬਣਨ ਨਾਲ ਵੀ ਉਹਨਾਂ ਦੀ ਵਾਈਸ ਚੇਅਰਮੈਨ ਬਣ ਗਿਆ, ਕਿਉਂਕਿ ਉਹ ਚੇਅਰਮੈਨ ਤਾਂ ਉਹਨਾਂ ਦਾ ਪਰਮਾਨੈਂਟ ਹੈ ਤੇ ਵਾਈਸ ਚੇਅਰਮੈਨ ਬਣ ਗਿਆ UNO ਦੀ ਕਮੇਟੀ ਦਾ। ਤੇ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ। ਇੰਡੀਆ ਦੂਜੇ ਪਾਸੇ ਕੋਸ਼ਿਸ਼ ਇਹਨਾਂ ਨੂੰ ਪੇਸ਼ ਕਰ ਰਿਹਾ ਵੀ ਇਹ ਪਾਕਿਸਤਾਨ ਨੂੰ ਆਈਸੋਲੇਟ ਕਰਨਾ ਚਾਹੁੰਦਾ, ਵੀ ਇਹ ਟੈਰਰਿਸਟ ਹੈ, ਟੈਰਰਿਜ਼ਮ ਨੂੰ ਤਿਆਰ ਕਰਦਾ, ਟੈਰਰਿਜ਼ਮ ਦੀ ਮਾਂ ਹੈ, ਇੱਥੋਂ ਟ੍ਰੇਨਡ ਕਰਕੇ ਟੈਰਰਿਜ਼ਮ ਭੇਜਦਾ ਜਾਂ ਟੈਰਰਿਸਟ ਸ਼ੁਰੂ ਕਰਦਾ। ਤੇ ਇਹ ਸਾਰੀ ਗੱਲ ਇਹਨਾਂ ਦੀ ਥਿਉਰੀ ਸਾਰੀ ਡਿਸਮੈਂਟਲ ਹੋ ਗਈ ਹੈ, ਟੁੱਟ ਗਈ ਹੈ, ਮਤਲਬ ਕਿ ਹੁਣ ਅੱਗੇ ਨਹੀਂ ਚੱਲੂਗੀ। ਤੇ ਜੇ ਇੰਨੇ ਜਿਹੜੇ ਬਾਹਰ ਭੇਜੇ ਨੇ ਮਿਸ਼ਨ, ਉਹਨਾਂ ਦਾ ਕੋਈ MP ਭੇਜੇ ਸੀ, 60-70 ਭੇਜੇ ਸੀ, ਕੋਈ ਉਹਨਾਂ ਦਾ ਮੀਨਿੰਗ ਨਹੀਂ।
ਇਸ ਕਮੇਟੀ ਨਾਲ ਹਿੰਦੁਸਤਾਨ ਹੋਰ ਨਹੀਂ ਆਈਸੋਲੇਟ ਹੋ ਗਿਆ?
ਬਿਲਕੁਲ ਆਈਸੋਲੇਟ ਹੋ ਗਿਆ। ਪਹਿਲੀ ਗੱਲ ਤਾਂ ਪਹਿਲਾਂ ਕਿਸੇ ਕੰਟਰੀ ਨੇ ਸਪੋਰਟ ਨਹੀਂ ਕੀਤਾ, ਉਹਨਾਂ ਦੀ ਸਪੋਰਟ ਦੇ ਵਿੱਚ ਹੈ ਕੀਤਾ, ਮਤਲਬ ਕਿ ਉਹਨਾਂ ਨੇ ਐਸ ਕਿਸਮ ਦੀ ਸਪੋਰਟ ਨਹੀਂ ਕੀਤੀ ਜਿਵੇਂ ਓਪਨਲੀ ਟਰਕੀ ਨੇ ਕੀਤਾ, ਉਦੋਂ ਵੀ ਓਪਨਲੀ ਤੇ ਜ਼ੋਰ ਸ਼ੋਰ ਨਾਲ ਚਾਈਨਾ ਨੇ ਕੀਤਾ, ਅਜ਼ਰਬਾਈਜਾਨ ਨੇ ਕੀਤਾ, ਚਾਈਨਾ ਨੇ ਕੀਤਾ, ਪਾਕਿਸਤਾਨ ਨੂੰ, ਤਿੰਨ ਕੰਟਰੀਆਂ ਨੇ ਕੀਤਾ।
ਨਹੀਂ, ਦੋ ਦੇਸ਼ਾਂ ਨੇ ਕੀਤਾ ਸੀਗਾ, ਮਤਲਬ ਇੱਕ ਇਜ਼ਰਾਈਲ ਸੀਗਾ, ਆਜ਼ਰਬਾਈਜਾਨ ਨੇ ਕੀਤਾ।
ਸਾਨੂੰ ਤਾਂ ਕਿਸੇ ਨੇ ਕੋਈ ਉਂਝ ਸਿੰਪਥੀ ਸਟੇਟਮੈਂਟ 'ਚ ਦੇਤੀ ਕਿਸੇ ਨੇ, ਉਂਝ ਤਾਂ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਹੈ ਤੇ ਕੋਈ ਇਸ ਲੈਵਲ ਤੇ ਖੜੇ ਨਹੀਂ ਗੇ।
ਇੱਕ ਹੋਰ ਅਨਫੋਰਚੂਨੇਟ ਡਿਵੈਲਪਮੈਂਟ ਹੈਗਾ ਕਿ G7 ਦੀ ਮੀਟਿੰਗ ਹੋ ਰਹੀ ਹੈ, ਉਹਦੇ 'ਚ ਅਜੇ ਤੱਕ ਭਾਰਤ ਨੂੰ ਸੱਦਾ ਹੀ ਨਹੀਂ ਮਿਲਿਆ।
ਸੱਦਾ ਦੇਣਾ ਹੀ ਨਹੀਂ ਇਹਨਾਂ ਨੂੰ, ਸਭ ਤੋਂ ਜ਼ਿਆਦਾ ਹੈ ਗੱਲਬਾਤ, ਕਿਉਂਕਿ ਉਹ ਹੋ ਰਹੀ ਹੈ ਕੈਨੇਡਾ 'ਚ, ਤੇ ਕੈਨੇਡਾ ਨਾਲ ਇਹਨਾਂ ਦੇ ਹਜੇ ਤੱਕ ਰਿਲੇਸ਼ਨ ਬੜੇ ਕੋਲਡ ਹੈ, ਠੀਕ ਨਹੀਂ ਹੋਏ। ਸਾਰਾ ਨਿੱਜਰ, ਹਰਦੀਪ ਸਿੰਘ ਨਿੱਜਰ ਦੇ ਮਾਰੇ ਜਾਣ ਤੋਂ ਬਾਅਦ ਜਿਹੜੇ 1.5-2 ਸਾਲ ਹੋ ਗਏ ਆ, ਉਦੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਉਹ ਮਰਵਾਉਣ ਦੇ ਵਿੱਚ ਕੁਛ ਕਿਹਾ ਗਿਆ, ਉੱਥੇ ਦੋਸ਼ ਲੱਗੇ ਸਾਰੇ, ਓਪਨ ਲਾਇਆ ਕੈਨੇਡਾ ਨੇ ਦੋਸ਼ ਵੀ ਇਹਨਾਂ ਦੇ ਨੌਨ ਜਿਹੜੇ ਸਰਕਾਰੀ ਏਜੰਟ ਸੀ ਉਹਨਾਂ ਦੇ ਰਾਹੀਂ ਮਰਵਾਇਆ। ਉਹਨਾਂ ਨੇ ਕਿਹਾ ਵੀ ਦੋਸ਼ ਲੱਗੇ ਇੰਡੀਆ ਤੇ, ਤੇ ਇਸ ਕਰਕੇ ਉਹਨਾਂ ਨੇ ਫਿਰ ਹਜੇ ਤੱਕ ਰਿਲੇਸ਼ਨ ਠੀਕ ਨਹੀਂ ਹੋਏ। ਐਦੂੰ ਵੱਡੀ ਹੋਰ ਕੀ ਹੋਣੀ ਹੈ ਇਸ ਗੱਲ ਦੇ ਉੱਤੇ ਵੀ ਤੁਹਾਨੂੰ G7 ਚ ਨਾ ਬੁਲਾਇਆ ਜਾਵੇ। 2019 ਤੋਂ ਬਾਅਦ ਲਗਾਤਾਰ 6 ਸਾਲਾਂ ਤੇ ਜਾ ਰਹੇ, ਛੇਵੇਂ ਵਾਰ ਨਹੀਂ ਬੁਲਾਇਆ।
Rahul ਗਾਂਧੀ ਨੇ ਇਹਨਾਂ ਲਈ ਵਰਤਿਆ ਵੀ ਇਹ ਸਰੈਂਡਰ ਹੈ ਸਾਡਾ, ਤੇ ਦੂਜੇ ਪਾਸੇ ਬੀਜੇਪੀ ਦੇ ਜਿਹੜੇ ਸਪੋਕਸਪਰਸਨ ਨੇ ਉਹ ਹੁਣ ਗਿਣਤੀ ਕਰਨ ਲੱਗੇ ਵੀ ਕਦੋਂ ਕਦੋਂ ਇੰਡੀਆ ਨੇ ਜਿਹੜਾ ਕਾਂਗਰਸ ਦੀ ਸਰਕਾਰ ਵੇਲੇ ਸਰੈਂਡਰ ਕੀਤਾ। ਮਾਮਲਾ ਸਪੈਸੀਫਿਕ ਅੱਜ ਕੱਲ੍ਹ ਦਾ ਹੈ, ਇਸ ਦਾ ਸਿੰਦੂਰ ਆਪਰੇਸ਼ਨ ਦਾ, ਉਹ ਪੁਰਾਣਾ ਉਹ ਕੱਢ ਕੇ ਕਾਊਂਟਰ ਕਰਨ ਦਾ ਯਤਨ ਕਰ ਰਹੇ। ਕੀ ਇਹ ਨੀਤੀ ਜਿਹੜੀ ਆ ਉਹਨਾਂ ਦੀ ਕਾਰਗਰ ਹੋ ਸਕੇਗੀ?
ਨਹੀਂ ਕਾਰਗਰ, ਵੇਖੋ ਹਾਲਾਤ ਇੰਨੀ ਤੇਜ਼ੀ ਨਾਲ ਬਦਲਦੇ ਆ, ਹਾਲਾਤ ਪਿਛਲੀ ਕੋਈ ਗੱਲ ਨਹੀਂ ਹੁੰਦੀ। ਤੁਸੀਂ ਤਾਂ ਐਵੇਂ ਇੱਕ ਉਸ ਐਲੀਗੇਸ਼ਨ ਤੇ ਕਾਊਂਟਰ ਐਲੀਗੇਸ਼ਨ ਵਾਲੀ ਪੋਲਿਟਿਕਸ ਨਹੀਂ ਚੱਲਦੀ ਸਾਰੀ। ਹੁਣ ਦੇ ਨਾਲ ਕੋਈ ਰੈਲੇਵੈਂਟ ਸਟੇਟਮੈਂਟ ਬੀਜੇਪੀ ਨੂੰ ਦੇਣੀ ਚਾਹੀਦੀ ਹੈ। ਹੁਣ ਨਾਲ ਇਹਨਾਂ ਕੋਲ ਕੁਝ ਵੀ ਨਹੀਂ ਹੈ, ਇਸੇ ਕਰਕੇ ਇਹ ਪਿਛਲੀਆਂ ਗੱਲਾਂ ਕਰੀ ਜਾਂਦੇ ਆ। ਤੇ ਉਹ ਥੋੜ੍ਹਾ ਜਿਹਾ ਜਿਹੜਾ ਕੇਡਰ ਇਹਨਾਂ ਦਾ, ਉਹਨੂੰ ਖੁਸ਼ ਕਰਨ ਲਈ ਕੁਛ ਨਾ ਕੁਛ ਤਾਂ ਕਹਿਣਾ ਹੁੰਦਾ ਇੱਕ ਨਾ, ਉਹ ਇਹ ਕਹਿ ਰਹੇ ਆ, ਪਰ ਉਹਦਾ ਕੋਈ ਮਤਲਬ ਨਹੀਂ ਹੈ।
ਤੇ ਭਾਰਤ ਨੂੰ ਕੌਮਾਂਤਰੀ ਪੱਧਰ ਦੇ ਉੱਪਰ ਆਪਣੇ ਹੱਕ 'ਚ ਹਮਾਇਤ ਜਤਾਉਣ ਲਈ ਟੈਰਰਿਜ਼ਮ ਦੇ ਇਸ਼ੂ ਤੇ ਕੀ ਕਰਨ ਦੀ ਲੋੜ ਹੈ?
ਵੇਖੋ, ਕਰਨਾ ਚਾਹੀਦਾ, ਜੈਨੂਅਨ ਤਰੀਕੇ ਨਾਲ ਕਰਨਾ ਚਾਹੀਦਾ ਸਾਰਾ ਕੁਝ। ਪਹਿਲੀ ਗੱਲ ਤਾਂ ਇਹ ਪਾਲਿਸੀ ਤੇ ਜਿਹੜੀ ਫਾਰਨ ਪਾਲਿਸੀ ਆ, ਇਹ ਬਦਲ ਦੇਣੀ ਚਾਹੀਦੀ ਹੈ ਵੀ ਉਹ ਸਪਰਿੰਗ ਫਾਊਂਟੇਨ ਸਪਰਿੰਗ ਹੈ ਟੈਰਰਿਜ਼ਮ ਦਾ ਪਾਕਿਸਤਾਨ। ਠੀਕ ਆ, ਕਿਸੇ ਵੇਲੇ ਹੈਗਾ ਸੀ, ਸਾਰਾ ਕੁਝ ਸੀਗਾ ਸਰ, ਹੁਣ ਬਦਲ ਗਈ ਸਿਚੁਏਸ਼ਨ, ਉਹਦੇ ਮੁਤਾਬਕ ਬਦਲ ਜੋ ਨਹੀਂ ਬਦਲਦੇ। ਇਸ ਕਰਕੇ ਉਹਨਾਂ ਨੂੰ ਤਾਂ IMF ਦਾ ਲੋਨ ਵੀ ਮਿਲ ਗਿਆ।
ਹਾਂਜੀ।
ਤੇ ਉਹਨਾਂ ਨੂੰ ਤਾਂ ਰਸ਼ੀਆ ਸਾਡਾ ਖਾਸ ਮਿੱਤਰ ਸੀਗਾ, ਤੇ ਉਹ ਜਿਹੜਾ ਕਰਾਚੀ ਦੇ ਵਿੱਚ ਇੱਕ ਬੰਦ ਪਿਆ ਸਟੀਲ ਪਲਾਂਟ ਸੀ, ਉਹ ਵੀ ਉੱਥੇ ਉਹਨੇ ਇਨਵੈਸਟ ਕਰਤਾ ਇਸ ਨੇ, ਰਸ਼ੀਆ ਨੇ ਆ ਕੇ। ਕਮਾਲ ਹੀ ਹੋਈ ਜਾਂਦੀ ਹੈ, ਸਾਰਾ ਕੁਝ ਹੀ ਬਦਲ ਗਿਆ, ਫੇਰ ਵੀ ਕੋਈ ਸਮਝ ਨਹੀਂ ਆਉਂਦੀ। ਤੋ ਇਸੇ ਕਰਕੇ ਇਹਨਾਂ ਨੂੰ ਹੁਣ ਇਹ ਨਹੀਂ ਸਮਝ ਆਉਂਦੀ ਵੀ ਅਸੀਂ ਜਾਈਏ ਕਿੱਥੇ, ਕਿਉਂਕਿ ਸਾਰੀ ਜਿਹੜੀ ਪਾਲਿਸੀ ਹੈ ਉਹ ਆਪਣੇ ਆਪ ਵਿੱਚ ਗਲਤ ਸਾਬਤ ਹੋ ਗਈ ਹੈ।
ਇੱਕ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਏਅਰ ਬੇਸ ਸੀਗਾ ਜਿਹੜਾ 71 ਦੀ ਜੰਗ ਵੇਲੇ ਤਬਾਹ ਹੋ ਗਿਆ ਸੀ, ਉਹਨੂੰ ਚੀਨ ਦੁਬਾਰਾ ਪਾਕਿਸਤਾਨ ਦੇ ਉਹਨੂੰ ਦੁਬਾਰਾ ਰਿਵਾਈਵ ਕਰ ਰਿਹਾ।
ਬਿਲਕੁਲ, ਬਹੁਤ ਕੁਝ ਕਰਕੇ ਦੇ ਰਿਹਾ, ਓਪਨ ਕਰਕੇ ਦੇ ਰਿਹਾ ਸਾਰਾ ਕੁਝ, ਕੋਈ ਗੱਲ ਹੀ ਨਹੀਂ, ਉਹ ਤਾਂ ਗੁਪਤ ਲੈਵਲ ਤੇ ਨਹੀਂ। ਵੇਖੋ, ਇਹਨਾਂ ਦੀਆਂ ਇਹ ਸਾਰੀਆਂ ਪ੍ਰੋਬਲਮਾਂ ਹੋਣੀਆਂ ਸੀ। ਤੁਸੀਂ ਜਿਸ ਤਰੀਕੇ ਦਾ ਸੈਂਟਰਲਾਈਜੇਸ਼ਨ ਕਰ ਰਹੇ ਹੋ ਐਡੇ ਵੱਡੇ ਸਬ ਕੰਟੀਨੈਂਟ ਦੀ, ਇੰਡੀਆ ਦੀ, ਉਹਦੇ ਚੋਂ ਨਿਕਲਣੇ ਹੀ ਹੈ। ਖਾਸ ਕਰਕੇ ਜਦੋਂ 370 ਖਤਮ ਕਰਤਾ ਤਾਂ ਉੱਥੇ ਚਾਈਨਾ ਦੀ ਜਿਹੜੀ ਇੰਟਰਵੈਂਸ਼ਨ ਆ ਉਹ ਤੁਸੀਂ ਸਿੱਧੀ ਇਨਵਾਈਟ ਕਰ ਲਈ ਹੈ, ਸੱਦ ਲਈ ਹੈ, ਉੱਥੋਂ ਹੀ ਸਾਰੀਆਂ ਪ੍ਰੋਬਲਮਾਂ ਖੜੀਆਂ ਹੋ ਗਈਆਂ।
ਸੋ ਜਸਪਾਲ ਜੀ, ਇਸ ਸ਼ੋਅ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।